ਟ੍ਰੀਟਮੈਂਟ ਹੈਗਾ ਤੇ ਇਸ ਕੇਸ 'ਚ ਸਾਨੂੰ ਦੋ ਪਿਸਟਲ ਰਿਕਵਰ ਹੋ ਗਏ ਔਰ ਜਿਹੜੇ ਕ੍ਰਾਈਮ 'ਚ ਦੋਨੋਂ ਵਹੀਕਲਸ ਯੂਜ਼ ਹੋਏ ਸੀ, ਸਵਿਫਟ ਗੱਡੀ ਤੇ ਮੋਟਰਸਾਈਕਲ, ਉਹ ਅਸੀਂ ਦੋਨੋਂ ਰਾਜਕੁਮਾਰ ਹੈ ਉਹਨੂੰ ਅ, ਉਹਦੀ ਭਾਲ ਕਰਦੀ ਰਹੀ, ਬਟ ਜਦੋਂ ਕੁਝ ਨਹੀਂ ਮਿਲਿਆ, so they came to the police station City one ਤੇ ਇਹਨਾਂ ਦੇ ਪ੍ਰਿੰਸ ਦੇ ਬਿਆਨ ਤੇ ਅਸੀਂ ਤਿੰਨ ਸੌ ਪੈਂਹਠ ਦਾ ਕਿਡਨੈਪਿੰਗ ਦਾ ਪਰਚਾ।
ਜਿਹੜਾ
ਕੇਸਸ 'ਚ ਸਾਡੀ ਵੀ ਟੀਮ ਵਧੀਆ ਆਪਣੀ ਐਵੀਡੈਂਸ ਦਿੰਦੀ ਹੈ ਤੇ ਚੰਗੀ ਤਰ੍ਹਾਂ ਪੈਰਵੀ ਕਰਦੀ ਹੈ ਕੇਸ ਦੀ, ਤੇ ਇਸ ਤਰ੍ਹਾਂ ਦੀ ਸਜ਼ਾ ਮਿਲਣਾ ਤੁਹਾਨੂੰ ਆਪਣੀ ਮੀਡੀਆ ਦੇ ਥਰੂ ਜ਼ਰੂਰ ਕਨਵੇ ਕਰਨਾ ਚਾਹੀਦਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਅੱਜ ਹੀ ਜਿਹੜੀ ਅਸੀਂ ਖੰਨਾ ਪੁਲਿਸ ਨੇ ਪ੍ਰੈਸ ਕਾਨਫਰੰਸ ਰੱਖੀ ਹੈ, ਇਹਦੇ 'ਚ ਸਾਡਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਤਾਈ ਜੁਲਾਈ ਨੂੰ ਜਿਹੜਾ ਏਐਸ ਕਾਲਜ 'ਚ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀ ਤੇ ਉਸ ਦੇ ਨਾਲ ਨਾਲ ਇੱਕ ਸਮਰਾਲੇ ਦੇ ਏਰੀਆ 'ਚ ਪੈਟਰੋਲ ਪੰਪ ਨੂੰ ਉਸੇ ਹੀ ਕੇਸ ਦੇ ਅਕਿਊਜ਼ਡ ਵੱਲੋਂ ਲੁੱਟਾ ਲੁੱਟਿਆ ਗਿਆ ਸੀ। ਉਹਦੀ ਅ, ਇਹਨਾਂ ਦੋਨਾਂ ਕੇਸਿਸ ਦੀ ਸੈਂਸਿਟਿਵਿਟੀ ਨੂੰ ਧਿਆਨ 'ਚ ਰੱਖਦੇ ਹੋਏ Khanna police team under the supervision of S P D Saurabh Jindal, D S P D Sukhamrit, D S P Samrala Tarlochan Singh, D S P Khanna Harjinder, ਸਾਡੇ incharge C I A inspector Amandeep, S H O Sadar Hardeep, S H O Samrala Davinderpal, ਸਾਡੀ ਸਾਰੀ ਹੀ ਮਲਟੀਪਲ ਜਿਹੜੀ ਟੀਮਾਂ ਸੀਗੀਆਂ, ਉਹ ਇਸ ਕੰਮ ਇਹਨਾਂ ਦੋਨਾਂ ਸੈਂਸੇਸ਼ਨਲ ਕ੍ਰਾਈਮਸ ਤੇ ਦਿਨ ਰਾਤ ਮਿਹਨਤ ਕਰਕੇ ਅਸੀਂ ਇਸ ਕੇਸ ਤੇ ਜਿਹੜੇ ਅ, ਦੋਸ਼ੀ ਹੈ, ਉਹਨਾਂ ਚੋਂ ਤਿੰਨ ਨੂੰ ਅਸੀਂ ਅਰੈਸਟ ਕਰ ਲਿਆ, ਇੱਕ ਹਲੇ ਅੰਡਰ ਮੈਡੀਕਲ ਟਰੀਟਮੈਂਟ ਹੈਗਾ। ਤੇ ਇਸ ਕੇਸ 'ਚ ਸਾਨੂੰ ਦੋ ਪਿਸਟਲ ਰਿਕਵਰ ਹੋ ਗਏ ਔਰ ਜਿਹੜੇ ਕ੍ਰਾਈਮ 'ਚ ਦੋਨੋਂ ਵਹੀਕਲਸ ਯੂਜ਼ ਹੋਏ ਸੀ, ਸਵਿਫਟ ਗੱਡੀ ਤੇ ਮੋਟਰਸਾਈਕਲ, ਉਹ ਅਸੀਂ ਦੋਨੋਂ ਬਰਾਮਦ ਕਰ ਲਏ। ਉਹਦੀ ਡਿਟੇਲ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਜੀ ਕਿ ਸਤਾਈ ਜੁਲਾਈ ਨੂੰ ਇੱਕ ਮਨਵੀਰ ਸਿੰਘ, ਜਿਹੜਾ ਏਐਸ ਕਾਲਜ ਦਾ ਸਟੂਡੈਂਟ ਸੀਗਾ, ਉਹਦੇ ਬਿਆਨ ਤੇ ਅਸੀਂ ਅਜੇ ਸਿੰਘ ਵਾਸੀ ਰਤਨਹੇੜੀ ਸਦਰ ਖੰਨਾ, ਜਤਿਨ ਮੋਂਗਾ ਵਾਸੀ ਲੁਧਿਆਣਾ, ਕ੍ਰਿਸ਼ਨਾ ਸਾਨੀ ਵਾਸੀ ਲੁਧਿਆਣਾ ਔਰ ਲਵਪ੍ਰੀਤ ਉਰਫ ਲਵੀ ਵਾਸੀ ਸਲੌਦੀ ਖੰਨਾ ਔਰ ਇੱਕ ਅਨਨੋਨ ਬੰਦਾ ਜੋ ਬਾਅਦ ਚ ਆਈਡੈਂਟੀਫਾਈ ਹੋਇਆ, ਗੁਰਪ੍ਰੀਤ ਸਿੰਘ ਉਰਫ ਜਸ ਉਰਫ ਬੱਚੀ, ਉਹਨਾਂ ਉਹ- ਉਹਨਾਂ ਤੇ ਅਸੀਂ ਇੱਕ ਐਫ ਆਈ ਆਰ ਲੌਜ ਕੀਤਾ ਸੀ, ਜਿਨ੍ਹਾਂ ਨੇ ਅ, ਛੋਟੀ ਜੀ ਕਾਲਜ 'ਚ ਜਿਹੜੀ ਇਹਨਾਂ ਦੀ ਆਪਸ 'ਚ ਮਾਮੂਲੀ ਤਕਰਾਰਬਾਜ਼ੀ ਹੋਈ ਸੀ, ਉਹਦੇ ਬਿਹਾਫ ਉਸੇ ਗੱਲ ਨੂੰ ਹੀ ਲੈ ਕੇ ਇਹਦੇ ਦੋ ਅਕਿਊਜ਼ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਸੀ ਕਾਲਜ 'ਚ। ਤੇ ਅ, ਉਸ ਤੋਂ ਬਾਅਦ ਇਹਨਾਂ ਅਕਿਊਜ਼ ਨੇ ਹੀ ਸਮਰਾਲੇ ਦੇ ਇੱਕ ਪੈਟਰੋਲੀਅਮ ਅ, ਪੈਟਰੋਲ ਪੰਪ ਤੇ ਕਰਿੰਦੇ ਤੋਂ ਉਹਨਾਂ ਦਾ ਜਿਹੜਾ ਕੈਸ਼ ਕਲੈਕਸ਼ਨ ਹੁੰਦੀ ਹੈ, ਉਹ ਬੈਗ ਖੋਲਿਆ ਸੀਗਾ। ਉਸ ਬਿਹਾਫ ਤੇ ਅਸੀਂ ਚਾਰ ਬਾਈ ਨੇਮ ਔਰ ਇੱਕ ਅਨਨੋਨ ਅਕਿਊਜ਼ ਤੇ ਅ, ਅ, ਮੁਕੱਦਮਾ ਨੰਬਰ ਇੱਕ ਸੌ ਪੰਜਾਹ ਅੰਡਰ ਸੈਕਸ਼ਨ ਜਿਹੜੇ ਮੈਂ ਤੁਹਾਨੂੰ ਆਈਪੀਸੀ ਦੇ ਦੱਸ ਦਿੰਦੀ ਹਾਂ, ਤਿੰਨ ਸੌ ਸੱਤ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣਤਾਲੀ ਆਈਪੀਸੀ, ਜਿਹੜਾ ਹੁਣ ਹੈਗਾ ਜੀ ਇੱਕ ਸੌ ਨੌ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ ਐਂਡ ਇੱਕ ਸੌ ਛਿਆਨਵੇਂ B N S। ਇਸ ਦੇ ਨਾਲ ਅਸੀਂ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਲਗਾਇਆ ਸੀ ਸ- ਅ, ਥਾਣਾ ਸਦਰ ਖੰਨਾ ਔਰ ਜਿਹੜਾ ਪੈਟਰੋਲ ਪੰਪ ਤੇ ਲੁੱਟ ਖੋਹ ਕੀਤੀ ਸੀ, ਉਹਦੇ 'ਚ ਅਸੀਂ F I R number ਇੱਕ ਸੌ ਤਿਹੱਤਰ ਅੰਡਰ ਸੈਕਸ਼ਨ ਤਿੰਨ ਸੌ ਨੌਂ ਚਾਰ, ਤਿੰਨ ਸੌ ਗਿਆਰਾਂ ਬੀ ਐਨ ਐਸ ਔਰ ਪੱਚੀ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਥਾਣਾ ਸਮਰਾਲਾ ਦਰਜ ਕੀਤਾ ਸੀਗਾ। ਅ, ਜਿਵੇਂ ਮੈਂ ਪਹਿਲਾਂ ਵੀ ਬਰੀਫ ਕੀਤਾ ਸੀ, ਜਿਹੜਾ ਮੁਕੱਦਮੇ ਦਾ ਇੱਕ ਦੋਸ਼ੀ ਅਸੀਂ ਉਸੇ ਦਿਨ ਗ੍ਰਿਫਤਾਰ ਕਰ ਲਿਆ ਸੀ, ਜਿਹਦਾ ਨਾਂ ਅਜੇ ਰਾਠੀ ਹੈ। ਉਹ ਉਸੇ ਕਾਲਜ ਦਾ ਵਿਦਿਆਰਥੀ ਹੈਗਾ, ਬੀਏ ਸੈਕੰਡ ਈਅਰ ਦਾ ਸਟੂਡੈਂਟ। ਤੇ ਉਸ ਤੋਂ ਬਾਅਦ ਅਸੀਂ ਮਲਟੀਪਲ ਟੀਮਸ ਬਣਾਈਆਂ ਸੀ, ਜਿਹੜੀ ਸਾਡੀ ਟੈਕਨੀਕਲੀ ਵੀ ਟ੍ਰੇਲ ਕਰ ਰਹੀਆਂ ਸੀ, ਸਪੈਸ਼ਲੀ ਸੀਆਈਏ ਦੀ ਟੀਮ ਤੇ ਥਾਣਾ ਸਦਰ ਔਰ ਸਮਰਾਲਾ ਤੋਂ। ਅਸੀਂ ਹਿਊਮਨ ਹਿਊਮਨ ਇੰਟ ਤੇ ਟੈਕਨੀਕਲ ਇੰਟ ਤੇ ਲਗਾਤਾਰ ਛਾਪੇਮਾਰੀ ਵੀ ਕਰ ਰਹੇ ਸੀਗੇ ਔਰ ਕੱਲ ਪਹਿਲੀ ਅਗਸਤ ਨੂੰ ਸਾਨੂੰ ਇੱਕ ਸਾਡੀ ਸੀਆਈਏ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਸ ਕੇਸ ਦੇ ਜਿਹੜੇ ਅ, ਦੋ ਬਾਈ ਨੇਮ ਅਕਿਊਜ਼ਡ ਹੈਗੇ, ਜਤਿਨ ਮੋਂਗਾ ਔਰ ਕ੍ਰਿਸ਼ਨਾ ਸਾਨੀ, ਇਹ ਬਿਨਾ ਨੰਬਰ ਪਲੇਟ ਦੀ ਇੱਕ ਮੋਟਰਸਾਈਕਲ ਤੇ ਸਮਰਾਲਾ ਏਰੀਆ ਦੀ ਜਿਹੜੀ ਗੜੀ ਪੁਲ ਤੋਂ ਨੀਲੋ ਪੁਲ ਏਰੀਆ, ਉੱਥੇ ਘੁੰਮ ਰਹੇ। ਤੇ based on that information C I A team ਨੇ ਉੱਥੇ ਜਿਹੜਾ ਅ, ਇੱਕ ਅ, ਨਾਕਾ ਲਾਇਆ ਸੀਗਾ ਤੇ ਅ, ਜਗ੍ਹਾ ਪਾਲ ਅ, ਪਾਲ ਮਾਜਰਾ ਏਰੀਆ 'ਚ ਨਾਕਾਬੰਦੀ ਕੀਤੀ ਸੀ ਤੇ ਅ, ਉੱਥੇ ਜਿਹੜੀ ਮੋਟਰਸਾਈਕਲ ਦੇ ਦੋਨੋਂ ਸਵਾਰ ਸੀ, ਇਹਨਾਂ ਨੇ ਪੁਲਿਸ ਦਾ ਨਾਕਾ ਦੇਖ ਕੇ ਆਪਣੀ ਮੋਟਰਸਾਈਕਲ ਸੁੱਟ ਕੇ ਉੱਥੇ ਇੱਕ ਅ, ਜੰਗਲ ਵੱਲ ਨੂੰ ਜਿਹੜਾ ਖਾਲੀ ਏਰੀਆ ਸੀ, ਉੱਥੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਐਸਕੇਪ ਕਰਦੇ ਉਹਨਾਂ ਨੇ ਸਾਡੀ ਜਿਹੜੀ ਸੀਆਈਏ ਦੀ ਟੀਮ ਸੀ, ਉਹਨਾਂ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਸੋ ਇਨ ਰਿਟੈਲੀਏਸ਼ਨ ਸਾਡੀ ਟੀਮ ਨੇ ਵੀ ਸੈਲਫ ਡਿਫੈਂਸ 'ਚ ਫਾਇਰ ਕੀਤਾ, ਜਿਹਦੇ 'ਚ ਇੱਕ ਜਿਹੜੀ ਗੋਲੀ ਸੀਗੀ ਉਹ ਜਤਿਨ ਮੋਂਗਾ, ਸੌਰੀ, ਕ੍ਰਿਸ਼ਨਾ ਸਾਨੀ ਦੇ ਲੱਤ ਤੇ ਵੱਜੀ ਸੀ ਤੇ ਅਸੀਂ ਉਹਨੂੰ ਅ, ਦਾਖਲ ਕਰਾ ਦਿੱਤਾ ਸੀ ਆਫਟਰ that. ਔਰ ਜਿਹੜਾ ਦੂਜਾ ਹੈ ਜਤਿਨ ਮੋਂਗਾ, ਉਹ ਸਾਡੀ ਟੀਮ ਦੇ ਕਾਬੂ ਆ ਗਿਆ ਸੀ। ਤੇ ਇਹ ਦੋਨੋਂ ਹੀ ਇੱਕ ਇੱਕ ਵੈਪਨ ਕੈਰੀ ਕਰ ਰਹੇ ਸੀਗੇ, ਪਿਸਟਲ, ਜਿਹਦੇ 'ਚ ਲਾਈਵ ਰਾਉਂਡਸ ਵੀ ਸੀਗੇ। ਸੋ ਇਸ ਤਰ੍ਹਾਂ ਸਾਨੂੰ ਕੱਲ ਇਸ ਕੇਸ ਦੇ ਦੋ ਬਾਈ ਨੇਮ ਅਕਿਊਜ਼ ਅਸੀਂ ਅ, ਇੱਕ ਨੂੰ ਹਲੇ ਅਰੈਸਟ ਨਹੀਂ ਕੀਤਾ, but he is under the medical treatment, ਦੂਜੇ ਨੂੰ ਅਰੈਸਟ ਕਰ ਲਿਆ ਸੀ। ਤੇ ਅੱਜ ਇਸ ਕੇਸ ਦਾ ਇੱਕ ਹੋਰ ਅਕਿਊਜ਼, ਜਿਹਦਾ ਨਾਮ ਗੁਰਪ੍ਰੀਤ ਸਿੰਘ ਉਰਫ ਜਸ ਉਰਫ ਬੱਜੀ ਹੈਗਾ, ਉਹਨੂੰ ਵੀ ਅਸੀਂ ਸਲੌਦੀ ਏਰੀਆ 'ਚ ਅਰੈਸਟ ਕੀਤਾ। ਤੇ ਹੁਣ ਇਸ ਕੇਸ ਦਾ ਸਿਰਫ ਜਿਹੜਾ ਲਵਪ੍ਰੀਤ ਸਿੰਘ ਉਰਫ ਲਵੀ ਹੈ ਸਲੌਦੀ ਪਿੰਡ ਦਾ, ਉਹਦੇ ਉਹਦੀ ਗ੍ਰਿਫਤਾਰੀ ਬਾਕੀ ਹੈ ਤੇ ਰੇਡਸ ਆਰ ਕੰਟੀਨਿਊਇੰਗ ਐਂਡ ਬਹੁਤ ਜਲਦੀ ਸਾਡੀ ਟੀਮ, ਜਿਨ੍ਹਾਂ ਨੇ ਪਿੱਛੇ ਵੀ ਇੰਨੀ ਦਿਨ ਰਾਤ ਮਿਹਨਤ ਕਰਕੇ ਇਹ ਬੜਾ ਸੈਂਸੇਸ਼ਨਲ ਕ੍ਰਾਈਮ ਟਰੇਸ ਕੀਤਾ, I am very sure ਕਿ ਲਵਪ੍ਰੀਤ ਲਵੀ ਨੂੰ ਵੀ ਅਸੀਂ ਕਾਬੂ ਕਰ ਲਾਂਗੇ।
ਮੈਡਮ, ਸਾਰਿਆਂ ਦੀ ਕਿੰਨੀ ਕੁ ਏਜ ਹੈ ਜੀ ਇਹਨਾਂ ਦੀ?
ਇਹਨਾਂ ਦੀ ਜੀ ਏਜ ਅਠਾਰਾਂ ਸਾਲ ਤੋਂ ਲੈ ਕੇ ਚੌਵੀ ਸਾਲ ਦਾ ਏਜ ਬ੍ਰੈਕਟ 'ਚ ਹੈਗੇ। ਜਿਹੜਾ ਅ, ਜਸ ਲੜਕਾ ਹੈ, ਗੁਰਪ੍ਰੀਤ ਜਸ, ਉਹ ਅਠਾਰਾਂ ਸਾਲ ਦਾ ਹੈ ਔਰ ਜੋ ਸਭ ਤੋਂ ਵੱਡਾ ਹੈ ਉਹ ਅਜੇ ਸਿੰਘ ਹੈ, ਉਹ ਵੀ ਚੌਵੀ ਸਾਲ ਦਾ। ਸੋ
ਵੈਪਨ ਮੈਮ ਕਿੱਥੋਂ ਲੈ ਕੇ ਆਏ ਸੀ ਜੀ?
ਵੈਪਨ ਜੀ ਅ, ਹਲੇ ਸਾਨੂੰ ਜਿਹੜੇ ਦੋ ਪਿਸਟਲ, ਇੱਕ ਬੱਤੀ ਬੋਰ ਹੈ ਤੇ ਇੱਕ ਤੀਹ ਬੋਰ ਹੈ, ਉਹ ਰਿਕਵਰ ਹੋਇਆ, ਬਟ ਹਲੇ ਬਹੁਤ ਪ੍ਰੀਲਿਮਿਨਰੀ ਹੈ। ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅ, ਦੱਸ ਸਕਦੇ ਹਾਂ ਕਿ ਕਿੱਥੋਂ ਪਿੱਛੋਂ ਲੈ ਕੇ ਆਏ।
ਇਹਨਾਂ ਵਿੱਚੋਂ ਕੋਈ ਜੇਲ੍ਹ ਚੋਂ ਵੀ ਆਇਆ ਜੀ, ਹੁਸ਼ਿਆਰਪੁਰ ਜੇਲ੍ਹ ਚੋਂ ਜੀ?
ਅ, ਇਹਦੇ 'ਚ ਜੀ ਜਿਹੜੇ ਦੋ ਹੈਗੇ, ਜਤਿਨ ਮੋਂਗਾ ਔਰ ਅ, ਕ੍ਰਿਸ਼ਨਾ ਸਾਨੀ, ਇਹਨਾਂ ਦੋਨਾਂ ਦੇ ਹੀ ਕ੍ਰਿਮੀਨਲ ਰਿਕਾਰਡ ਹੈ। ਜਤਿਨ ਮੋਂਗਾ ਤੇ ਚਾਰ ਐਫ ਆਈ ਆਰ ਲੌਜਡ ਹੈ, ਜਿਨ੍ਹਾਂ ਚੋਂ ਦੋ ਐਨ ਡੀ ਪੀ ਐਸ ਦੇ ਹੈ ਤੇ ਦੋ ਤਿੰਨ ਸੌ ਸੱਤ ਦੇ ਔਰ ਇੱਕ ਲੁੱਟ ਖੋਹ ਦਾ ਵੀ ਹੈ ਤਿੰਨ ਸੌ ਨੜਿਨਵੇਂ ਚਾਰ ਸੌ ਦੋ ਦਾ।
ਔਰ ਜਿਹੜਾ ਕ੍ਰਿਸ਼ਨਾ ਸਾਨੀ ਹੈ, ਉਹਦੇ ਤੇ ਪਹਿਲਾਂ ਛੇ ਪਰਚੇ ਹੈ। ਸਾਡੇ ਜਿਹੜੇ ਤਿੰਨ ਪਰਚਿਆਂ ਤੋਂ ਇਲਾਵਾ ਛੇ ਪਰਚੇ ਹੈ, ਜਿਨ੍ਹਾਂ ਚੋਂ ਇੱਕ N D P S ਦਾ ਹੈ, ਤਿੰਨ ਤਿੰਨ ਸੌ ਸੱਤ ਦੇ ਅਟੈਂਪਟ ਟੂ ਮਰਡਰ, ਇੱਕ ਥੈਫਟ ਦਾ ਹੈ ਔਰ ਆਰਮਸ ਐਕਟ ਆਲਮੋਸਟ ਸਾਰੇ ਕੇਸਿਸ 'ਚ ਲੱਗਿਆ। ਤੇ ਹੁਸ਼ਿਆਰਪੁਰ ਜੇਲ੍ਹ ਦਾ ਜੀ ਮੈਨੂੰ ਚੈੱਕ ਕਰਨਾ ਪਏਗਾ, ਮੋਸਟ ਲਾਈਕਲੀ ਇਹ ਲੁਧਿਆਣਾ ਜੇਲ੍ਹ 'ਚ ਸੀਗੇ।
ਇਹ ਕਿਸੇ ਪੁਨੀਤ ਬੈਂਸ ਗੈਂਗ ਨਾਲ ਇਹਨਾਂ ਦੇ ਸੰਬੰਧ ਦੱਸੇ ਜਾ ਰਹੇ ਨੇ।
ਹਾਂਜੀ, ਅ, ਸਾਡੇ ਜੀ ਇਹਨਾਂ ਦੀ ਜਿਹੜੀ ਅਸੀਂ ਪ੍ਰੀਲਿਮਿਨਰੀ ਵੈਰੀਫਾਈ ਕੀਤਾ ਸੀ, ਜਿਹੜਾ ਜਤਿਨ ਮੋਂਗਾ ਉਰਫ ਟ੍ਰੈਂਡੀ ਹੈ, ਇਹ ਅ, ਜਿਹੜਾ ਸਾਗਰ ਨਿਊਟਰਨ ਔਰ ਪੁਨੀਤ ਬੈਂਸ ਦੇ ਨਾਲ ਕਿਸੇ ਕੇਸ 'ਚ ਕੇਸਵਾਰ ਹੈ, so I think they are associated.
ਤੇ ਜਿਹੜੀ ਆਪਣੀ ਟੀਮ ਨੇ ਦਲੇਰੀ ਨਾਲ ਇਹਨਾਂ ਦੀ ਐਨਕਾਊਂਟਰ ਕਰਕੇ ਫੜੇ ਨੇ, ਉਹਨਾਂ ਨੇ ਕੀ ਹੌਸਲਾ ਅਫਜ਼ਾਈ ਕਰੀ?
ਹੌਸਲਾ ਅਫਜ਼ਾਈ ਜੀ ਅ, ਮੈਂ ਤਾਂ ਹਮੇਸ਼ਾ ਆਪਣੀ ਟੀਮ ਦੀ ਕਰਦੀ ਹਾਂ ਐਂਡ ਡੀਜੀ ਸਰ ਨੂੰ ਮੈਂ ਇਮੀਡੀਏਟਲੀ ਦੱਸਤਾ ਸੀਗਾ ਔਰ ਉਹਨਾਂ ਨੇ ਅ, ਜੋ ਵੀ ਅਸੀਂ ਹੌਸਲਾ ਅਫਜ਼ਾਈ ਇਹਨਾਂ ਨੂੰ ਹਰ ਤਰ੍ਹਾਂ ਦੇ ਰਿਵਾਰਡਸ ਦਿੰਦੇ, ਉਹ ਡੈਫੀਨੇਟਲੀ ਮੈਂ ਰੈਕਮੈਂਡ ਕਰਾਂਗੀ ਔਰ ਡੀਜੀ ਪੰਜਾਬ ਬਹੁਤ ਹੀ ਜਲਦੀ ਉਹਨਾਂ ਨੂੰ, ਸਾਡੇ ਟੀਮ ਨੂੰ ਅਵਾਰਡ ਦਿੰਦੇ ਵੀ ਹੈਗੇ ਆ।
मैम, अजय राठी स्टूडेंट था, उसके अलावा कोई और स्टूडेंट इन्वॉल्व है?
अजय राठी जी ए एस कॉलेज का स्टूडेंट है और जो लवी मान है, वो अ, जो हमें अभी तक पता चला है, वो गुलजार कॉलेज में पढ़ता है और जो मुदई है, जिसके बेस पे हमने एफ I R दिया, वो भी उसी कॉलेज का स्टूडेंट है।
ओके, इनका इंटरनेशनल इंटर आपस में इंटरलिंक कैसे हुआ?
हाँ जी। अ, ये जी वहाँ जो हमें इनिशियली पता चला था, ये कॉलेज कैंपस में ही खड़े थे, तो इनकी किसी छोटी मोटी कोई पर्सनल पुरानी इनकी ना फ्रेंडशिप थी ना दुश्मनी थी, इनकी थोड़ी तकरार हुई है, उसके बाद ये सारा सिचुएशन अराइज हुई है।
तो इनका क्रिमिनल बैकग्राउंड से रिलेशन कैसे हुआ?
देखो जी, ये जो अजय राठी है, ये जो हमने बाकी अक्यूज बताए क्रिमिनल बैकग्राउंड, ये सब इनको यहाँ पे लेके आ रहा था कई दिनों से। So they were not part of this college, but just because कोई वॉनाबी कल्चर होता है, कोई अपने आप को ज़्यादा दिखाना होता है, तो मतलब गैंग वॉर बिल्कुल नहीं थी जो पहले प्रोजेक्ट किया गया।
इंटरलिंक थोड़ा शो ऑफ के लिए।
ਇਹ ਜੀ ਜਿਹੜਾ ਅ, ਦੂਜੇ ਕੇਸ ਲਈ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕੀਤਾ ਗਿਆ ਹੈ, ਉਹ ਪੁਲਿਸ ਸਟੇਸ਼ਨ ਸਿਟੀ ਟੂ 'ਚ ਅਠਾਈ ਜੂਨ ਨੂੰ ਇੱਕ ਪ੍ਰਿੰਸ ਨਾਂ ਦਾ ਵਿਅਕਤੀ, ਜਿਹਦਾ ਸਨ ਆਫ ਰਾਜਕੁਮਾਰ, ਉਹਨੇ ਥਾਣੇ ਆ ਕੇ ਇਤਲਾਹ ਦਿੱਤੀ ਸੀ ਕਿ ਉਹਦਾ ਫਾਦਰ, ਜਿਹਦਾ ਨਾਂ ਰਾਜਕੁਮਾਰ ਹੈ, ਉਹਨੂੰ ਉਹ ਇੱਕ ਬੋਲੈਰੋ ਪਿਕਅਪ ਡਰਾਈਵ ਕਰਦਾ ਤੇ ਉਹਨੂੰ ਕੋਈ ਨਾਮਾਲੂਮ ਵਿਅਕਤੀ ਉਹਨੂੰ ਕਹਿ ਕੇ ਲੈ ਗਿਆ ਕਿ ਮੇਰੀ ਗੱਡੀ ਖਰਾਬ ਹੋ ਗਈ ਹੈ। ਤੇ ਇਸ ਬਿਹਾਫ ਤੇ ਉਹਦਾ ਫਾਦਰ ਉਹਦੇ ਨਾਲ ਚਲਾ ਗਿਆ ਤੇ ਮੁੜ ਕੇ ਉਹਦਾ ਫਾਦਰ ਗੱਡੀ ਸਮੇਤ ਹੀ ਅ, ਨਾ ਕਦੇ ਉਹਨੂੰ ਪਤਾ ਲੱਗਿਆ ਤੇ ਉਹਦਾ ਫੋਨ ਆਫ ਵੀ ਹੋ ਗਿਆ। ਸੋ ਪਹਿਲਾਂ ਉਹਨਾਂ ਦੀ ਫੈਮਿਲੀ ਆਪਣੇ ਲੈਵਲ ਤੇ ਆਪਣੇ ਅ, ਜਿਹੜਾ ਰਾਜਕੁਮਾਰ ਹੈ, ਉਹਨੂੰ ਅ, ਉਹਦੀ ਭਾਲ ਕਰਦੀ ਰਹੀ, ਬਟ ਜਦੋਂ ਕੁਝ ਨਹੀਂ ਮਿਲਿਆ, so they came to the police station City one ਤੇ ਇਹਨਾਂ ਦੇ ਪ੍ਰਿੰਸ ਦੇ ਬਿਆਨ ਤੇ ਅਸੀਂ ਤਿੰਨ ਸੌ ਪੈਂਹਠ ਦਾ ਕਿਡਨੈਪਿੰਗ ਦਾ ਪਰਚਾ ਅਠਾਈ ਜੂਨ ਨੂੰ ਦਰਜ ਕਰ ਦਿੱਤਾ ਸੀ ਤੇ ਸਾਡੀ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਸੀ। ਇਨੀਸ਼ੀਅਲੀ ਅਸੀਂ ਸਾਰੇ ਜਿਹੜੇ ਲੋਕਲ ਏਰੀਆਜ਼ ਹੈ, ਸਾਰੇ ਸਕੈਨ ਕਰਦੇ ਰਹੇ, ਕੈਮਰੇ ਵੀ ਦੇਖਦੇ ਰਹੇ ਵੀ ਗੱਡੀ ਦੇ ਨਾਲ ਬੰ- ਮਤਲਬ ਬੰਦਾ ਹੀ ਚਲਾ ਜਾਏ, ਬੜਾ ਸ਼ੱਕੀ ਔਰ ਸੈਂਸੇਸ਼ਨਲ ਸੀਗਾ। ਸੋ ਬਟ ਸਾਨੂੰ ਕੋਈ ਕਲੂਜ਼ ਨਹੀਂ ਮਿਲ ਰਹੇ ਸੀ। ਬਟ ਸਾਡੀ ਟੀਮ, ਅਗੇਨ ਮੈਂ ਕਹਾਂਗੀ ਕਿ ਸਿਟੀ ਵਨ ਦੀ ਟੀਮ ਦੇ ਨਾਲ ਸਾਡੀ ਸੀ ਆਈ ਏ ਦੀ ਟੀਮ ਨੇ ਬਹੁਤ ਵਧੀਆ ਇਹਦੇ 'ਚ ਪੇਨਸਟੇਕਿੰਗ ਕੰਮ ਕੀਤਾ। ਤੇ ਉਸ ਤੋਂ ਬਾਅਦ ਸਾਨੂੰ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ, ਇੱਕ ਨਰਿੰਦਰ ਸ਼ਰਮਾ ਦੇ ਲੋਕਲ ਹੈਗੇ, ਉਹਨਾਂ ਦੇ ਬਿਆਨ ਤੇ ਪਤਾ ਲੱਗਿਆ ਕਿ ਇੱਕ ਬੱਲੂ ਨਾਂ ਦਾ ਬੰਦਾ ਹੈ, ਜਿਹੜਾ ਪਿੰਡ ਗੱਗੜਵਾਲ, ਥਾਣਾ ਵੈਰੋਵਾਲਾ, ਜ਼ਿਲ੍ਹਾ ਤਰਨਤਾਰਨ ਦਾ ਰਹਿੰਦਾ ਹੈ, ਵੀ ਅ, ਇਹਦੇ ਤੇ ਸਾਨੂੰ ਸ਼ੱਕ ਹੋਇਆ ਤੇ ਇਹਨੂੰ ਨਾਮਜ਼ਦ ਕਰਕੇ ਅਸੀਂ ਅ, ਅ, ਮਤਲਬ ਇਹਦੀ ਭਾਲ ਕਰਦੇ ਰਹੇ ਔਰ ਉਸ ਤੋਂ ਬਾਅਦ ਇਕੱਤੀ ਜੁਲਾਈ ਨੂੰ ਉਹਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਇਹਦੇ ਤੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਕਿ ਅ, ਇਹ ਜਿਹੜਾ ਰਾਜਕੁਮਾਰ ਹੈ, ਇਹਨੂੰ ਬਹਾਨੇ ਨਾਲ ਲੈ ਗਿਆ ਸੀ ਤੇ ਉਸ ਤੋਂ ਬਾਅਦ ਗੱਡੀ 'ਚ ਜਦੋਂ ਉਹਦੀ ਬਹਿ ਗਿਆ ਬੋਲੈਰੋ, ਉਹਦੇ ਨਾਲ ਇਹਨੇ ਖਿੱਚਾ ਧੂਈ ਕਰਨੀ ਸ਼ੁਰੂ ਕੀਤੀ ਤੇ ਉਹਦੇ ਉਸ ਸਾਰੇ ਐਕਟ 'ਚ ਜਿਹੜਾ ਰਾਜਕੁਮਾਰ ਹੈ, ਉਹ ਗੱਡੀ 'ਚੋਂ ਗਿਰ ਗਿਆ ਤੇ ਉਹਦੇ ਸਿਰ ਤੇ ਸੱਟ ਵੱਜ ਗਈ। ਬਟ ਜਿਹੜਾ ਇਹ ਅ, ਬੱਲੂ ਹੈ, ਬਜਾਏ ਕਿ ਉਹਨੂੰ ਕੋਈ ਮੈਡੀਕਲ ਹੈਲਪ ਦਵਾਉਂਦਾ, ਤੇ ਇਹਨੇ ਇੱਦਾਂ ਦਾ ਕੁਛ ਨਹੀਂ ਕੀਤਾ ਤੇ ਆਫਟਰ that ਇਹਨੂੰ ਇਲਾਜ ਕਰਾਉਣ ਦੀ ਬਜਾਏ ਨਾਲ ਹੀ ਲੈ ਗਿਆ ਆਪਣੇ ਤਰਨ ਤਾਰਨ ਸਾਈਡ ਤੇ ਉੱਥੇ ਇਹਦੇ ਜਿਹੜੇ ਸਾਥੀ ਸੀ ਸ਼ਰੀਫ, ਅ, ਉਹ ਵੀ ਉਸੇ ਪਿੰਡ ਦਾ, ਤੇ ਦੂਜਾ ਕੰਨੂ, ਇਹਨਾਂ ਦੋਨਾਂ ਨੇ ਜਦੋਂ ਇਹਨੇ ਦੱਸੀ ਸਾਰੀ ਗੱਲ ਤੇ ਤਿੰਨਾਂ ਨੇ ਮਿਲ ਕੇ ਇਹਨੂੰ ਉੱਥੇ ਨਹਿਰ 'ਚ ਹੀ ਸੁੱਟ ਦਿੱਤਾ, ਮਤਲਬ ਹੀ ਡਾਈਡ there. ਉਹਦੇ ਬਾਅਦ ਇਹਦੀ ਬਾਡੀ ਡਿਸਪੋਜ਼ ਆਫ ਕਰਤੀ। ਤੇ ਬੇਸਡ ਔਨ this ਅਸੀਂ ਬੱਲੂ ਦੇ ਨਾਲ ਇਹਦੇ ਦੋਨੋਂ ਜਿਹੜੇ ਸਾਥੀ, ਜਿਨ੍ਹਾਂ ਨੂੰ ਪਤਾ ਸੀ ਵੀ ਇੱਕ ਬਾਡੀ ਹੈ, ਉਹਨੂੰ ਅ, ਬਜਾਏ ਕਿ ਪੁਲਿਸ ਨੂੰ ਤੁਸੀਂ ਇਨਫੋਰਮ ਕਰੋ, ਉਹਨਾਂ ਨੂੰ ਉਹਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਅਸੀਂ ਤਿੰਨ ਸੌ ਦੋ ਦੇ ਨਾਲ ਤਿੰਨ ਸੌ ਦੋ ਦਾ ਸੈਕਸ਼ਨ ਐਡ ਕੀਤਾ, ਉਸ ਦੇ ਨਾਲ ਦੋ ਸੌ ਇੱਕ ਜਿਹੜਾ ਹੁੰਦਾ ਡਿਸਟਰਕਸ਼ਨ ਆਫ ਐਵੀਡੈਂਸ, ਇਹ ਦੋਨੋਂ ਸੈਕਸ਼ਨ ਐਡ ਕੀਤੇ। ਤੇ ਉਸ ਤੋਂ ਬਾਅਦ ਸਾਡੀ ਜਿਹੜੀ ਟੀਮ ਹੈ, ਸਾਨੂੰ ਦੌਰਾਨੇ ਤਫਤੀਸ਼ ਇਹ ਵੀ ਪਤਾ ਲੱਗਿਆ ਕਿ ਬੱਲੂ ਦੀ ਜਿਹੜੀ ਗੱਡੀ ਹੈਗੀ, ਇਹ ਅੱਗੇ ਜਾ ਕੇ ਪਲਟ ਗਈ ਸੀ ਤੇ ਉਹ ਵੀ ਅਸੀਂ ਰਿਕਵਰ ਕਰਕੇ ਲਿਆਏ ਗੁਰਦਾਸਪੁਰ ਸਾਈਡ ਤੋਂ। ਸੋ ਅਠਾਈ ਜੂਨ ਦਾ ਜਿਹੜਾ ਇਨਸੀਡੈਂਟ ਹੈ, ਉਹਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਹੋਏ ਸਾਡੀ ਟੀਮ ਇਹਦੇ ਤੇ ਲੱਗੀ ਰਹੀ ਔਰ ਫਾਈਨਲੀ ਆਫਟਰ ਅਰਾਊਂਡ ਇੱਕ ਮਹੀਨੇ ਤੋਂ ਵੀ ਉੱਪਰ ਤੋਂ ਬਾਅਦ ਅਸੀਂ ਫਾਈਨਲੀ ਟਰੇਸ ਕਰ ਲਿਆ ਕਿ ਬੰਦੇ ਦੀ ਉਸ ਬੰਦੇ ਨੇ not just kidnapping ਕੀਤੀ ਸੀ, they killed him also. ਤੋ ਇਸ ਤਰ੍ਹਾਂ ਅਸੀਂ ਇਸ ਕੇਸ 'ਚ ਇੱਕ ਬੰਦੇ ਨੂੰ ਫੜ ਲਿਆ ਤੇ ਜਿਹੜੇ ਬਾਕੀ ਦੋਸ਼ੀ ਆ, ਉਹਨਾਂ ਤੇ ਵੀ ਅਸੀਂ ਰੇਡਸ ਜਾਰੀ ਕੀਤੇ ਹੋਏ ਆ। ਬਹੁਤ ਜਲਦੀ ਅਸੀਂ ਉਹਨਾਂ ਨੂੰ ਵੀ ਕਾਬੂ ਕਰ ਲਾਂਗੇ।
ਇੰਟੈਂਸ਼ਨ ਕੀ ਸੀ ਇਹਨਾਂ ਦੀ ਜਿਹੜੇ ਇੰਨੀ ਦੂਰੋਂ ਆਏ ਸੀ?
ਦੇਖੋ ਜੀ, ਇੰਟੈਂਸ਼ਨ ਇਹਨਾਂ ਦੀ ਬੇਸਿਕਲੀ ਜੋ ਸਾਡੀ ਤਫਤੀਸ਼ 'ਚ ਆਇਆ, ਇਹਨਾਂ ਦੀ ਪਹਿਲੀ ਇੰਟੈਂਸ਼ਨ ਤਾਂ ਗੱਡੀ ਖੋਹਣ ਦੀ ਸੀਗੀ ਤੇ ਅੱਗੇ ਉਹਨੂੰ ਵੇਚਣ ਦੀ, ਬਟ ਇਹਨਾਂ ਨੇ ਉਹ ਉਸ ਦੇ ਨਾਲ ਨਾਲ ਬੰਦੇ ਨੂੰ ਹੀ ਮਾਰ ਦਿੱਤਾ, which is a very heinous crime. ਇਸ ਕਰਕੇ ਅਸੀਂ ਮਰਡਰ ਦੇ ਨਾਲ ਨਾਲ ਜੋ ਉਹਦੀ ਬਾਡੀ we dispose of ਕੀਤੀ ਹੈ, ਦੋ ਸੌ ਇੱਕ ਦਾ ਵਾਧਾ ਕੀਤਾ।
ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਆਇਆ ਸੀ ਸਾਹਮਣੇ ਹੁਣ ਤੱਕ?
ਨਹੀਂ ਜੀ, ਇਹ ਸਾਰੇ ਅ, ਉੱਥੇ ਜੋ ਪਤਾ ਲੱਗਿਆ ਹੈ, ਤਰਨ ਤਾਰਨ 'ਚ ਇਹ ਮੱਝਾਂ ਚਰਾਉਣ ਦਾ ਹੀ ਕੰਮ ਕਰਦੇ ਆ ਤੇ ਕਿਸੇ ਦਾ ਵੀ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ। ਦੋ ਹਜ਼ਾਰ ਅਠਾਰਾਂ ਦਾ ਇੱਕ N D P S the F I R ਸੀਗਾ, ਉਹਨੂੰ I think ਦੋ ਦਿਨ ਪਹਿਲਾਂ, ਕੱਲ੍ਹ ਦੀ ਤਰੀਕ 'ਚ ਹੀ ਜਿਹੜੇ ਏ ਐਸ ਜੇ ਮਨੀਲਾ ਚੁੱਗ ਹੈਗੇ, ਅ, ਆਪਣੇ ਐਡੀਸ਼ਨਲ ਸੈਸ਼ਨ ਜੱਜ ਲੁਧਿਆਣਾ, ਉਹਨਾਂ ਨੇ, ਕਿਉਂਕਿ ਸਾਡੀ ਇਸ ਕੇਸ ਦੀ ਬੜੀ ਵਧੀਆ ਤਫਤੀਸ਼ ਹੋਈ ਸੀ ਤੇ ਅੱਗੇ ਟਰਾਇਲ 'ਚ ਵੀ ਪੈਰਵੀ ਵਧੀਆ ਹੋਈ, ਇਸ ਕੇਸ 'ਚ ਉਹਨਾਂ ਨੇ ਅ, ਜਿਹੜਾ ਅਕਿਊਜ਼ਡ ਹੈ ਉਹਨੂੰ ਦਸ ਸਾਲ ਦੀ ਸਜ਼ਾ ਔਰ ਇੱਕ ਲੱਖ ਦਾ ਜੁਰਮਾਨਾ ਕੀਤਾ। ਸੋ N D P S case ਦੀ ਜਿਹੜੀ ਕਨਵਿਕਸ਼ਨ ਜਿਹਦੀ ਹੋ ਜਾਏ ਇਸ ਤਰ੍ਹਾਂ ਦੀ, ਤੇ ਬੜਾ ਵਧੀਆ ਡੈਟਰੈਂਸ ਹੁੰਦਾ ਹੈ ਕਿ ਜਿਹੜੇ ਲੋਕ ਨਸ਼ਾ ਕਰਦੇ, ਨਸ਼ਾ ਵੇਚਦੇ ਆ, it is not ਕਿ ਆਮ ਪਬਲਿਕ ਨੂੰ ਲੱਗਦਾ ਹੈ ਕਿ ਸ਼ੁਰੂ 'ਚ ਫੜ ਕੇ ਫਿਰ ਬੇਲ ਆਊਟ ਹੋ ਜਾਂਦੇ ਆ ਤੇ ਕੋਈ ਇਹਦਾ ਪ੍ਰਭਾਵ ਨਹੀਂ ਪੜਦਾ ਪੈਂਦਾ, ਪਰ ਇਸ ਤਰ੍ਹਾਂ ਦੇ ਜਦੋਂ ਕੇਸਸ 'ਚ ਸਾਡੀ ਵੀ ਟੀਮ ਵਧੀਆ ਆਪਣੀ ਐਵੀਡੈਂਸ ਦਿੰਦੀ ਹੈ ਤੇ ਚੰਗੀ ਤਰ੍ਹਾਂ ਪੈਰਵੀ ਕਰਦੀ ਹੈ ਕੇਸ ਦੀ, ਤਾਂ ਇਸ ਤਰ੍ਹਾਂ ਦੀ ਸਜ਼ਾ ਮਿਲਣਾ ਤੁਹਾਨੂੰ ਆਪਣੀ ਮੀਡੀਆ ਦੇ ਥਰੂ ਜ਼ਰੂਰ ਕਨਵੇ ਕਰਨਾ ਚਾਹੀਦਾ ਵੀ ਜਿਹੜੇ ਦੋਸ਼ੀ ਹੁੰਦੇ ਆ, ਇਸ ਤਰ੍ਹਾਂ ਦੀ ਸਜ਼ਾ ਵੀ ਮਿਲਦੀ ਹੈ। Thank you.